ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindiapunjabi। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, amritpalsingh ਜਦੋਂ ਤੋਂ khadursahib ਤੋਂ ਚੋਣਾਂ ਜਿੱਤੇ ਨੇ, ਇੱਕ ਤੋਂ ਬਾਅਦ ਇੱਕ ਪਟੀਸ਼ਨਾਂ ਜਿਹੜੀਆਂ ਉਹ ਮਾਨਯੋਗ ਅਦਾਲਤਾਂ ਦੇ ਵਿੱਚ ਪਾਈਆਂ ਜਾਂਦੀਆਂ। ਕੋਈ ਕਹਿੰਦੇ ਆ ਜੀ ਇਹਨਾਂ ਦੇ ਖਰਚਿਆਂ ਦਾ ਹਿਸਾਬ ਕੋਈ ਨਹੀਂ ਹੈਗਾ, ਕਿੱਥੋਂ ਪੈਸਾ ਆਇਆ, ਕਿੱਥੋਂ ਇਹਨਾਂ ਨੇ ਖਰਚਾ ਕੀਤਾ, ਕਿੱਥੋਂ ਫਲੈਕਸ ਬੋਰਡ ਬਣਵਾ ਲਏ, ਕਿੱਥੋਂ ਪ੍ਰਚਾਰ ਦਾ ਸਮਾਨ ਬਣਾ ਲਿਆ, ਕਹਿੰਦੇ ਕੋਈ ਹਿਸਾਬ ਕਿਤਾਬ ਨਹੀਂ ਆ। ਇੱਕ ਪਟੀਸ਼ਨ ਕੋਈ ਇਹ ਪਾ ਦਿੰਦਾ, ਇੱਕ ਸੁਪਰੀਮ ਕੋਰਟ ਦੇ ਵਿੱਚ ਕੋਈ ਸ਼ਖਸ ਜਿਹੜਾ ਉਹ ਪਟੀਸ਼ਨ ਪਾ ਦਿੰਦਾ ਵੀ ਇਹ ਬੰਦਾ ਵਫਾਦਾਰ ਹੀ ਹੈ ਨਹੀਂਗਾ, ਤੇ ਜਦੋਂ ਇਹ ਪਟੀਸ਼ਨ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹਦੀ ਸੁਣਵਾਈ ਹੁੰਦੀ ਆ ਤਾਂ ਉਸ ਤੋਂ ਬਾਅਦ ਜੋ ਕੁਝ ਹੁੰਦਾ ਤੁਸੀਂ ਭਲੀ ਭਾਂਤ ਜਾਣਦੇ ਹੋ। ਅੱਜ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੀ ਹੋਇਆ ਇਸ ਪਟੀਸ਼ਨ ਨੂੰ ਲੈ ਕੇ?
ਵੇਖੋ, ਇਹ ਜਿਹੜਾ ਓਮ ਪ੍ਰਕਾਸ਼ ਕਹਿੰਦਾ ਜੀ ਮੈਂ ਉੱਥੋਂ ਦਾ ਸਿਟੀਜ਼ਨ ਨਹੀਂ, ਲੇਕਿਨ ਮੈਂ ਦੇਸ਼ ਦਾ ਸਿਟੀਜ਼ਨ ਜ਼ਰੂਰ ਹੈਗਾ, ਮੈਂ ਉੱਥੋਂ ਦਾ ਵੋਟਰ ਨਹੀਂ ਉਸ ਹਲਕੇ ਦਾ।
ਇਹ ਓਮ ਪ੍ਰਕਾਸ਼ ਰਹਿਣ ਵਾਲੇ ਕਿੱਥੋਂ ਦੇ ਨੇ?
ਇਹ ਸ਼ਾਇਦ ਦਿੱਲੀ ਦਾ ਰਹਿਣ ਵਾਲਾ ਜੀ।
ਅੱਛਾ ਜੀ।
ਇਹਨੇ ਪਟੀਸ਼ਨ ਪਾਈ ਸੀ ਸਿਰਫ ਇੱਕ ਆਂਦੇ ਨਾਮ ਖੱਟਣ ਵਾਸਤੇ ਵੀ ਜੇ ਕਿਤੇ ਮੇਰੀ ਪਟੀਸ਼ਨ ਮਨਜ਼ੂਰ ਹੋ ਗਈ ਤੇ ਮੇਰਾ ਨਾਂ ਤੇ ਘੱਟੋ ਘੱਟ ਬਣੂਗਾ ਨਾ ਵੀ ਮੈਂ ਦੇਸ਼ ਭਗਤ ਹਾਂ। ਤੇ ਪਰ ਇਹਨਾਂ ਨੂੰ ਮੈਂ ਦੱਸ ਦਿਆਂ ਵੀ ਸਿੱਖਾਂ ਤੋਂ ਵੱਧ ਵੱਡਾ ਦੇਸ਼ ਭਗਤ ਕੋਈ ਵੀ ਨਹੀਂ ਹੋ ਸਕਦਾ, ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਵਾਇਆ ਤੇ ਫਿਰ ਪ੍ਰਵਾਨ ਚੜਾਇਆ। ਇਹ ਹਰੀ ਕ੍ਰਾਂਤੀ ਜੇ ਸਿੱਖ ਕਿਸਾਨ ਨਾਲ ਲੈ ਕੇ ਆਉਂਦੇ ਤੇ ਸ਼ਾਇਦ ਅੱਜ ਵੀ ਦੇਸ਼ ਭੁੱਖਮਰੀ ਦਾ ਸ਼ਿਕਾਰ ਹੁੰਦਾ। ਹਰੀ ਕ੍ਰਾਂਤੀ ਤੋਂ ਪਹਿਲਾਂ ਅਸੀਂ ਜਿਹੜੇ ਅਮਰੀਕਾ ਤੋਂ ਵੇਖਦੇ ਉਡੀਕਦੇ ਹੁੰਦੇ ਸੀ ਮੈਕਸੀਕਨ ਕਣਕ, ਰੱਦੀ ਕਣਕ ਜਿਹੜੀ ਆ, ਕਦੋਂ ਕੋਈ ਆ ਕੇ ਪੋਰਟ ਤੇ ਜਹਾਜ਼ ਲੱਗਦਾ ਤੇ ਸਾਨੂੰ ਉੱਥੋਂ ਕਣਕ ਮਿਲਦੀ। ਇੰਦਰਾ ਗਾਂਧੀ ਨੂੰ ਟੋਟਲੀ ਮਨਾ ਕਰ ਦਿੱਤਾ ਸੀ ਉਹਨਾਂ ਨੇ ਉਸ ਟਾਈਮ ਦੇ ਉੱਤੇ ਵੀ ਇੰਦਰਾ ਨੂੰ ਕਹਿਤਾ ਤੁਹਾਨੂੰ ਸ਼ਰਤਾਂ ਤੇ ਕਣਕ ਮਿਲੂ, ਸਾਡੀ ਸ਼ਰਤਾਂ ਮੰਨੋਗੇ ਤੇ ਨਹੀਂ ਮਿਲਣੀ। ਤੇ ਇੰਦਰਾ ਨੇ ਆ ਕੇ ਉਸੇ ਵੇਲੇ ਫਿਰ ਹਰੀ ਕ੍ਰਾਂਤੀ ਦਾ ਨੀਂਹ ਪੱਥਰ ਰੱਖਿਆ ਸੀਗਾ, ਜਿਹਨੂੰ ਪੰਜਾਬ ਦੇ ਕਿਸਾਨਾਂ ਤੇ ਵਿਸ਼ੇਸ਼ ਕਰਕੇ ਜਿਹੜੇ ਸਿੱਖਾਂ ਨੇ ਉਹਨੂੰ ਅਪਣਾਇਆ ਤੇ ਇੱਕ ਕੁਝ ਸਾਲਾਂ ਦੇ ਵਿੱਚ ਹੀ ਦੇਸ਼ ਦੇ ਅੰਨ ਭੰਡਾਰ ਨੱਕੋ ਨੱਕ ਭਰ ਦਿੱਤੇ ਸੀ। ਅੱਜ ਉਹੀ ਸਿੱਖ ਨੇ, ਜੇ ਭਾਈ ਅੰਮ੍ਰਿਤਪਾਲ ਦੀ ਗੱਲ ਕਰਦੇ ਤੇ ਉਹਨਾਂ ਦੀ ਵੰਸ਼ਜ ਦੀ ਗੱਲ ਕਰੋ, ਉਹਨਾਂ ਦਾ ਕਿਤੇ ਨਾ ਕਿਤੇ ਆਜ਼ਾਦੀ ਦੀ ਲੜਾਈ ਨੇ ਕਿਤੇ ਨਾਂ ਜੁੜਦਾ ਉਹਨਾਂ ਦਾ। ਇਸ ਕਰਕੇ ਭਾਈ amritpalsingh ਆ ਕੇ ਗਲਤ ਕੀ ਕੀਤਾ ਜੀ? ਜੇ ਲੋਕਾਂ ਨੂੰ ਨਸ਼ੇ ਛਡਾਏ, ਅੰਮ੍ਰਿਤ ਛਕਾਇਆ, ਗਲਤ ਕੀ ਕੀਤਾ? ਸਿਰਫ ਕੁਝ ਲੋਕਾਂ ਨੂੰ ਇਸ ਗੱਲ ਦੀ ਤਕਲੀਫ ਹੁੰਦੀ ਹੈ ਵੀ ਜਿਹੜੇ ਅੰਮ੍ਰਿਤ ਛਕ ਕੇ ਲੋਕ ਸਿੱਖ ਸਜ ਜਾਂਦੇ ਆ, ਉਹ ਮੁੜ ਕੇ ਹਿੰਦੂ ਧਰਮ ਤੋਂ ਦੂਰ ਹੋ ਜਾਂਦੇ ਆ, ਬਾਕੀ ਧਰਮਾਂ ਤੋਂ ਦੂਰ ਹੋ ਜਾਂਦੇ ਆ।
ਸਰਹੱਦੀ ਖੇਤਰ 'ਚ ਈਸਾਈ ਧਰਮ ਦੇ ਲੋਕ ਸਾਡਾ ਜਿਹੜਾ ਵਾ ਉਹ ਇੱਕ ਹਿਸਾਬ ਦਾ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਆਪਣੇ ਨਾਲ ਜੋੜ ਰਹੇ ਨੇ, ਇਹ ਲੋਕ ਖਾਮਖਾ ਸਾਡਾ ਵਿਰੋਧ ਕਰ ਰਹੇ ਨੇ। ਸੁਪਰੀਮ ਕੋਰਟ ਨੇ ਠੀਕ ਕੀਤਾ, ਭਾਈ ਤੂੰ ਇਹ ਗੱਲ ਕਹਿੰਦਾ ਵੀ ਉਹ ਬੰਦਾ ਤੇ ਜੇਲ੍ਹ 'ਚ ਬੈਠਾ ਆਪਣੇ ਹਲਕੇ ਦਾ ਕੀ ਸਵਾਰੂਗਾ, ਤੂੰ ਵੇਖਣਾ ਕਿ ਉਹਨੇ ਵੇਖਣਾ ਬਈ, ਕਿ ਸਰਕਾਰ ਨੇ ਵੇਖਣਾ ਜਾਂ ਜਿਨ੍ਹਾਂ ਲੋਕਾਂ ਨੇ ਲੱਖਾਂ ਵੋਟਾਂ ਪਾ ਕੇ ਉਹਨਾਂ ਵੇਖਣਾ ਨੇ। ਸੁਪਰੀਮ ਕੋਰਟ ਨੇ ਝਾੜ ਵੀ ਪਾਈ ਆ ਤੇ ਬਕਾਇਦਾ ਤੌਰ ਤੇ ਉਹਦੀ ਪਟੀਸ਼ਨ ਖਾਰਜ ਕਰਦੇ ਇਹ ਵੀ ਉਹਨੂੰ ਗੱਲ ਕਹੀ ਵੀ ਇਹੋ ਜਿਹੀਆਂ ਪਟੀਸ਼ਨ ਸਾਡੇ ਕੋਲ ਨਾ ਲਿਆਂਦੀਆਂ ਨੇ ਤੇ ਸਖਤੀ ਨਾਲ ਪੇਸ਼ ਆਵਾਂਗੇ। ਤੁਹਾਨੂੰ ਪਤਾ ਪਹਿਲਾਂ ਸੁਪਰੀਮ ਕੋਰਟ 2-2 3-3 ਲੱਖ ਰੁਪਏ ਜੁਰਮਾਨਾ ਵੀ ਕਰ ਚੁੱਕੀ ਇਹੋ ਜਿਹੀਆਂ ਪਟੀਸ਼ਨਾਂ ਪਾਉਣ ਵਾਲਿਆਂ ਨੂੰ। ਦੂਸਰੇ ਪਾਸੇ ਵਿਕਰਮਜੀਤ ਸਿੰਘ ਉੱਥੇ ਇੱਕ ਆਜ਼ਾਦ ਉਮੀਦਵਾਰ ਲੜਿਆ, ਉਹਨੇ ਚੋਣ ਕਮਿਸ਼ਨ ਦੀ ਸ਼ਿਕਾਇਤ ਕੀਤੀ ਹੈ, ਸ਼ਾਇਦ ਹਾਈ ਕੋਰਟ ਵੀ ਚਲਾ ਗਿਆ। ਉਹ ਕਹਿੰਦਾ ਵੀ ਇਹਨਾਂ ਨੇ ਆਪਣੇ ਖਰਚੇ ਦਾ ਹਿਸਾਬ ਸਹੀ ਨਹੀਂ ਦਿੱਤਾ। ਠੀਕ ਆ, ਕੋਈ ਗੱਲ ਨਹੀਂ, ਨਹੀਂ ਦਿੱਤਾ ਤੇ ਜੀ ਦਿਓ, ਪਾਓ ਪਟੀਸ਼ਨ ਤੁਸੀਂ ਹਾਈ ਕੋਰਟ ਚ ਪਾਓ, ਕੋਈ ਗੱਲ ਨਹੀਂ, ਜਵਾਬ ਮੰਗ ਲੈਣਗੇ, ਦੇ ਦੇਣਗੇ ਅਗਲੇ। ਜੇ ਚੋਣ ਕਮਿਸ਼ਨ ਦੇ ਅਬਜ਼ਰਵਰਾਂ ਨੇ ਕੋਈ ਇਤਰਾਜ਼ ਨਹੀਂ ਕੀਤਾ, ਤੁਹਾਨੂੰ ਪਤਾ ਹੋਏਗਾ ਪਿੱਛੇ ਜੇ 6 ਬੰਦੇ ਜਿਹੜੇ 6 ਚੋਣ ਲੜੇ ਸੀ, 6 ਨੂੰ ਜਿਹੜਾ ਸੀ ਗੁਰਦਾਸਪੁਰ ਹਲਕੇ ਤੋਂ ਉਹਨਾਂ ਨੇ ਅਗਲੇ 6 ਸਾਲਾਂ ਵਾਸਤੇ ਕਹਿਤਾ ਤੁਸੀਂ ਚੋਣ ਨਹੀਂ ਲੜ ਸਕਦੇ ਕੋਈ ਵੀ, ਕਿਉਂ ਤੁਸੀਂ ਆਪਣੇ ਖਰਚੇ ਦਾ ਹਿਸਾਬ ਕਿਤਾਬ ਸਹੀ ਨਹੀਂ ਦਿੱਤਾ ਸਾਨੂੰ ਅਜੇ ਤੱਕ।
ਜੀ ਬਿਲਕੁਲ।
ਇਸੇ ਤਰ੍ਹਾਂ ਜੇ ਕਿਤੇ ਭਾਈ amritpalsingh ਦੇ ਉੱਤੇ ਇਹੋ ਜਿਹਾ ਦੋਸ਼ ਚੋਣ ਕਮਿਸ਼ਨ ਲਾਊਗਾ ਤੇ ਆਪੇ ਉੱਤੇ ਰੋਕ ਲਾ ਦੂਗਾ। ਤੁਸੀਂ ਖਾਮਖਾ ਉਹੀ ਗੱਲ ਵੀ ਮੇਰਾ ਜਿਹੜਾ ਉਹ ਨਾ ਹੋਣਾ ਚਾਹੀਦਾ ਵੀ ਮੈਂ ਆਹ ਕੰਮ ਕੀਤਾ ਤੇ ਮੈਂ ਇਲੈਕਸ਼ਨ ਲੜੀ, ਉਧਰ ਨੂੰ ਪੁੱਛਿਆ ਕਿਸੇ ਨਹੀਂ। ਹੁਣ ਤੁਸੀਂ ਜਾ ਕੇ ਕੋਰਟਾਂ ਜਾ ਕੇ ਖਰਾਬ ਕਰਦੇ ਹੋ ਕੰਮ। ਤੁਹਾਨੂੰ ਪਤਾ ਚੀਫ ਜਸਟਿਸ ਨੇ ਕੱਲ੍ਹ ਕੀ ਕਿਹਾ ਸੁਪਰੀਮ ਕੋਰਟ ਨੇ? ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਕਿਹਾ ਕਿ ਸਾਡਾ ਇੱਕ ਬੈਂਚ ਹਫ਼ਤੇ ਦੀਆਂ 60 ਤੋਂ ਲੈ ਕੇ 70 ਕੇਸ ਸੁਣਦਾ ਵਾ, ਨਿਪਟਾਰੇ ਕਰਦਾ ਉਹਨਾਂ ਦੇ। ਰਾਤ ਨੂੰ ਅਸੀਂ 3 ਵਜੇ ਉੱਠ ਕੇ ਤੇ ਪੜ੍ਹਦੇ ਹਾਂ, ਫਾਈਲਾਂ ਪੜ੍ਹਦੇ, ਫਾਈਲਾਂ ਜਿਹੜੀ ਜਿੱਥੇ ਕੇਸ ਸੁਣੇ ਪੜ੍ਹਦੇ, ਸਾਰੀ ਫਾਈਲਾਂ ਪੜ੍ਹਦੇ ਅਸੀਂ। ਇੱਕ ਵਕੀਲ ਨੂੰ ਝਾੜ ਪਾਈ ਸੀ, ਜਿਹੜੇ ਵਕੀਲ ਨੇ ਇੰਨੀ ਗੱਲ ਕਹੀ ਸੀ ਨਾ ਕਿ ਜਿਹੜਾ ਊਧਵ ਠਾਕਰੇ ਦਾ ਕੇਸ ਆ ਮਹਾਰਾਸ਼ਟਰ ਦਾ ਚੋਣ ਨਿਸ਼ਾਨ ਦਾ ਤੇ ਉਹਨਾਂ ਦੀ ਪਾਰਟੀ ਦਾ, ਉਹ ਤੇ ਸਰ ਜਲਦੀ ਸੁਣਵਾਈ ਕੀਤੀ ਜਾਵੇ। ਤੇ ਚੀਫ ਜਸਟਿਸ ਸਾਹਿਬ ਨਾਰਾਜ਼ ਹੋ ਗਏ ਸੀ, ਕਹਿੰਦੇ ਜੀ ਤੁਸੀਂ ਮੇਰੀ ਸੀਟ ਤੇ ਆ ਕੇ ਬਹਿ ਕੇ ਵੇਖੋ, ਤੁਸੀਂ ਇੱਕ ਦਿਨ ਨਾ ਭੱਜ ਕੇ ਤੇ ਵੇਖੋ ਕੀ ਬਣਦਾ ਵੇਖਿਓ ਤੁਸੀਂ, ਅਸੀਂ ਵਿਹਲੇ ਥੋੜ੍ਹੀ ਬੈਠੇ ਆ, ਕੰਮ ਕਰ ਰਹੇ ਆ। ਉਹ ਕਹਿੰਦਾ ਸਰ ਮੈਂ ਤਾਂ ਰਿਕੁਐਸਟ ਕੀਤੀ, ਇਹਨਾਂ ਰਿਕੁਐਸਟ ਵੀ ਤੁਹਾਨੂੰ ਨਹੀਂ ਕਰਨੀ ਚਾਹੀਦੀ, ਅਸੀਂ ਕੰਮ ਕਰ ਰਹੇ ਹਾਂ। ਉਹ ਕਹਿੰਦੇ 60 ਤੋਂ ਲੈ ਕੇ 70 ਤੱਕ ਇੱਕ ਬੈਂਚ ਸਾਡੇ ਕੇਸ ਸੁਣਦਾ ਤੇ ਸਾਡੀਆਂ ਸਰਕਾਰਾਂ ਜਿਹੜੀਆਂ ਜਿਹੜੇ ਕੇਸ ਲੋਅਰ ਕੋਰਟ ਦੇ ਉਹ ਵੀ ਸੁਪਰੀਮ ਕੋਰਟ 'ਚ ਲੈ ਕੇ ਆ ਰਹੀਆਂ ਨੇ। ਇਹ ਟ੍ਰੈਂਡ ਬੰਦ ਹੋਣਾ ਚਾਹੀਦਾ ਤਾਂ ਕਿ ਜਿੱਥੋਂ ਦੀ ਕੇਸ ਉੱਥੇ ਲੱਗੇ ਹੋ, ਸਾਡੇ ਕੋਲ ਉਹੀ ਕੇਸ ਹੋਵੇ ਜਿਹੜਾ ਮੈਰਿਟ ਤੇ ਸੁਪਰੀਮ ਕੋਰਟ ਆਉਣਾ ਬਣਦਾ ਵਾ। ਇਸ ਕਰਕੇ ਉਹਨਾਂ ਨੇ ਝਾੜ ਪਾਈ ਉਹਨੂੰ ਵੀ ਇਹੋ ਜਿਹੇ ਜੇ ਕੇਸ ਦੁਬਾਰਾ ਲੈ ਕੇ ਆਓਗੇ ਤੇ ਮੁੜ ਕੇ ਫਿਰ ਅਸੀਂ ਜੁਰਮਾਨਾ ਵੀ ਕਰਾਂਗੇ ਤੇ ਖਿਲਾਫ ਕਾਰਵਾਈ ਕਾਨੂੰਨੀ ਵੀ ਕਰਾਂਗੇ ਜੀ।
ਉਧਰ ਦੂਜੇ ਪਾਸੇ ਪੱਟੀ ਸਾਹਿਬ, ਹਰਿਆਣਾ ਦੀ ਸਿੱਖ ਸੰਗਤ ਜਿਹੜੀ ਹੈ ਉਹ ਜਥੇਦਾਰ ਸੁਲਤਾਨ ਸਿੰਘ ਹੋਣਾ ਦੇ ਕੋਲ ਜਾਂਦੇ ਆ ਤੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਸਾਡੇ ਕੋਲ ਹਰਿਆਣਾ ਦੇ ਵਿੱਚ ਇੱਕ ਸਮਾਗਮ ਤੇ ਆਓ। ਇਹ ਦਰਅਸਲ ਪੂਰੀ ਗੱਲਬਾਤ ਕੀ ਹੈ, ਸਿੱਖ ਸੰਗਤ ਕਿਉਂ ਜਾਂਦੀ ਹੈ, ਸਮਾਗਮ ਕਿਹੜਾ, ਕੀ ਕੁਝ ਹੋਣ ਜਾ ਰਿਹਾ ਉੱਥੇ?
ਵੇਖੋ, ਜਿਹੜੇ ਬਾਦਲ ਪੱਖੀ ਬਕਾਇਦਾ ਤੌਰ ਤੇ ਹਰਿਆਣੇ ਦੇ ਵਿੱਚ ਸਿੱਖ ਨੇ, ਉਹ ਇੱਕ 8 ਸਤੰਬਰ ਨੂੰ ਕਰਨਾਲ ਦੇ ਵਿੱਚ ਇੱਕ ਵੱਡਾ ਵੱਡਾ ਸਮਾਗਮ ਕਰ ਰਹੇ, ਇਕੱਠ ਕਰ ਰਹੇ ਸਿੱਖਾਂ ਦਾ, ਕਿਉਂਕਿ ਹਰਿਆਣੇ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਵਾਲੀਆਂ ਨੇ। ਉਹਨਾਂ ਨੂੰ ਲੈ ਕੇ ਉਹ ਆਪਣੀ ਹੋਂਦ ਦਾ ਪ੍ਰਗਟਾਵਾ ਕਰਨਗੇ। ਉਹਦੇ ਵਿੱਚ ਕਹਿੰਦੇ ਅਸੀਂ 5 ਤਖਤਾਂ ਦੇ ਜਥੇਦਾਰਾਂ ਨੂੰ ਬੁਲਾ ਰਹੇ ਹਾਂ। ਪਹਿਲਾਂ ਇਹ ਗਿਆਨੀ ਰਘਬੀਰ ਸਿੰਘ ਹੋਰਾਂ ਕੋਲ ਗਏ ਤੇ ਉਹਨਾਂ ਨੂੰ ਸੱਦਾ ਪੱਤਰ ਦੇ ਕੇ ਆਏ ਵੀ ਸਿੰਘ ਸਾਹਿਬ ਤੁਸੀਂ ਜ਼ਰੂਰ ਆਇਓ। ਤੁਸੀਂ ਮੁੜ ਕੇ ਉਹ ਗਏ ਦਮਦਮਾ ਸਾਹਿਬ ਤੇ ਗਿਆਨੀ harpreetsingh ਸੱਦਾ ਪੱਤਰ ਦੇ ਕੇ ਆਏ ਤੇ ਹੁਣ ਬਕਾਇਦਾ ਤੌਰ ਤੇ ਅਨੰਦਪੁਰ ਸਾਹਿਬ ਵਿਖੇ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ, ਜਿਹੜੇ ਉੱਥੋਂ ਦੇ ਤਖਤ ਦੇ ਜਥੇਦਾਰ ਹੈ, ਕਾਰਜਕਾਰੀ ਜਥੇਦਾਰ, ਉਹਨਾਂ ਨੂੰ ਸੱਦਾ ਪੱਤਰ ਦੇ ਕੇ ਆਏ। ਇੱਥੇ ਮੈਨੂੰ ਥੋੜ੍ਹੀ ਜਿਹੀ ਗੱਲ ਹੋਰ ਇਹਨਾਂ ਤੋਂ ਅਲਰਜੀ ਹੈ, ਕਮੇਟੀ ਵਾਲਿਆਂ ਤੋਂ, ਅਕਾਲੀਆਂ ਤੋਂ। ਇੱਕ ਵਿਅਕਤੀ ਆ, ਉਹ ਤੁਸੀਂ ਜਥੇਦਾਰ ਵੀ ਲਾਇਆ ਤੇ ਦਰਬਾਰ ਸਾਹਿਬ ਚ ਗ੍ਰੰਥੀ ਵੀ ਆ। ਇੰਨੇ ਗ੍ਰੰਥੀ ਭਰਤੀ ਕਰਨ ਦੇ ਬਾਵਜੂਦ ਵੀ ਫੇਰ ਉਹਦੀ ਇੱਥੇ ਲੋੜ ਕੀ ਪਈ? ਜਿਹੜਾ ਕੰਮ ਕਰਦਾ ਇੱਕ ਕੰਮ ਨੂੰ ਕਰਨ ਦਿਓ, ਤਖਤ ਦਾ ਕਰਨ ਦਿਓ ਤੁਸੀਂ। ਜਥੇਦਾਰ ਉਹ ਤਖਤ ਦਾ ਵਾ, ਰਹਿੰਦਾ ਅੰਮ੍ਰਿਤਸਰ। ਇਸ ਕਰਕੇ ਸਾਡੀ ਇਹ ਗੱਲ ਸੁਣ ਕੇ ਜ਼ਰੂਰ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ, ਕਿਉਂ ਕਰਨਾ ਤੇ ਸੁਖਬੀਰ ਸਿੰਘ ਬਾਦਲ ਨੇ ਆ, ਸ਼੍ਰੋਮਣੀ ਕਮੇਟੀ ਤੇ ਤਾਂ ਬਸ ਦਾ ਰੋਕ ਕੋਈ ਨਹੀਂ ਹੈਗਾ। ਉਹਨਾਂ ਦੀ ਕੀ ਮਜਬੂਰੀ ਸਾਨੂੰ ਨਹੀਂ ਪਤਾ, ਲੇਕਿਨ ਉਹ ਤਖਤ ਦਾ ਜਥੇਦਾਰ ਪੱਕੇ ਤੌਰ ਤੇ ਲੱਗਣਾ ਚਾਹੀਦਾ। ਦੂਸਰੀ ਚੀਜ਼, ਹੁਣ ਉਹ 13 ਮੈਂਬਰੀ ਇੱਕ ਵਫਦ ਬਕਾਇਦਾ ਤੌਰ ਤੇ ਸਿੱਖਾਂ ਦਾ ਅਨੰਦਪੁਰ ਸਾਹਿਬ ਆ ਕੇ ਇਹਨਾਂ ਨੂੰ ਮਿਲਦਾ ਤੇ ਇਹਨਾਂ ਨੂੰ ਵੀ ਸੱਦਾ ਪੱਤਰ ਦਿੰਦਾ ਵੀ 8 ਤਰੀਕ ਨੂੰ ਬਕਾਇਦਾ ਤੌਰ ਤੇ ਜਿਹੜਾ ਉੱਥੇ ਇਕੱਠ ਕੀਤਾ ਜਾ ਰਿਹਾ ਕਰਨਾਲ ਦੇ ਵਿੱਚ, ਜਥੇਦਾਰ ਜੀ ਤੁਸੀਂ ਵੀ ਉੱਥੇ ਆਇਓ। ਠੀਕ ਆ, ਭਰੋਸਾ ਤੇ ਦਿੰਦੇ ਨੇ। ਹੁਣ ਦੋ ਤਖਤ ਬਾਹਰ ਨੇ, ਉੱਥੇ ਜਾਂਦੇ ਕਿ ਨਹੀਂ ਜਾਂਦੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਲੇਕਿਨ ਮੈਨੂੰ ਇੱਕ ਪੁਰਾਣੀ ਗੱਲ ਯਾਦ ਆ ਗਈ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਕਹਿਤਾ ਸੀ 2005 ਦੇ ਵਿੱਚ ਵੀ ਜੇ ਬਾਹਰੋਂ ਤਖਤ ਦੇ ਨਹੀਂ ਆਉਂਦੇ, ਕੋਈ ਆ ਕੇ ਆਪਣੇ ਕੰਮ ਦੇ ਵਿੱਚ ਅੜਚਣ ਪਾਉਂਦੇ, ਨਾ ਬੁਲਾਓ। ਜਿਸ ਤਰ੍ਹਾਂ ਤੁਸੀਂ ਪਹਿਲਾਂ ਕਰਦੇ ਸੀ ਉਦਾਂ ਕਰ ਲਓ। ਇੱਕ ਅਕਾਲ ਤਖਤ ਦਾ ਹੈੱਡ ਗ੍ਰੰਥੀ ਲੈ ਲਓ, ਇੱਕ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਲੈ ਲਓ। ਜੇ ਦੋਵੇਂ ਨਹੀਂ ਅਵੇਲੇਬਲ ਤੇ ਕੋਈ ਦੋ ਗ੍ਰੰਥੀ ਲੈ ਲਓ। ਪੰਜ ਪ੍ਰਧਾਨੀ ਮਰਿਆਦਾ ਪੂਰੀ ਕਰਨੀ ਹੈ ਤੇ ਉਹ ਪ੍ਰਕਿਰਿਆ ਅੱਜ ਵੀ ਜਾਰੀ ਹੈ। ਹੁਣ ਇਹਨਾਂ ਨੇ ਬਕਾਇਦਾ ਤੌਰ ਤੇ ਸੱਦਾ ਪੱਤਰ ਦੇ ਦਿੱਤਾ, ਲੇਕਿਨ ਜਿਹੜੇ ਉੱਥੇ ਸੁਖਵਿੰਦਰ ਸਿੰਘ ਮੰਡੇਬਰ ਜਨਰਲ ਸਕੱਤਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਕਹਿੰਦੇ ਜੀ ਜਦੋਂ ਦੀ ਕਮੇਟੀ ਬਣੀ ਹੈ ਕਾਫੀ ਸਿੱਖਿਆ ਦੇ ਖੇਤਰ ਦੇ ਵਿੱਚ, ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ, ਆਮ ਸਿੱਖਾਂ ਦੇ ਵਿੱਚ ਜਿਹੜਾ ਉਹ ਕਾਫੀ ਜਿਹੜੀ ਸੀ ਸਾਡੀ ਡਿਵੈਲਪਮੈਂਟ ਹੋਈ ਹੈ। ਲੇਕਿਨ ਇਹ ਆ ਕਿ ਜੀ ਇਹ ਭਾਜਪਾ ਦਾ ਬੀ ਟੀਮ ਆ ਜੀ। ਬਾਦਲ ਦਲੀਏ ਪਹਿਲਾਂ ਕਾਂਗਰਸ ਨੂੰ ਕੋਸਦੇ ਹੁੰਦੇ ਸੀ, ਕਾਂਗਰਸ ਦੀ ਬੀ ਟੀਮ ਹੈ, ਅੱਜ ਇਹ ਕਹਿੰਦੇ ਜੀ ਇਹ ਭਾਜਪਾ ਦੀ ਬੀ ਟੀਮ। ਪਹਿਲੀ ਗੱਲ ਤੇ ਹਰਿਆਣਾ ਕਮੇਟੀ ਬਣੀ ਕਿਉਂ? 1996 ਦੇ ਵਿੱਚ ਇੱਕ ਚੋਣ ਜਿਹੜੀ ਬਕਾਇਦਾ ਤੌਰ ਤੇ ਰੋਕ ਕੇ ਇਹਨਾਂ ਨੇ ਹਰਿਆਣੇ ਦੇ ਵਿੱਚ ਇੱਕ ਸੀਟ ਤੇ ਚੋਣ ਇਹਨਾਂ ਰੋਕੀ ਸੀਗੀ ਜਿੱਥੇ ਜਗਦੀਸ਼ ਸਿੰਘ ਝੀਂਡਾ ਤੇ ਰਘੁਜੀਤ ਸਿੰਘ ਵਿਰਕ ਲੜਦੇ, ਬਾਕੀ ਸਭ ਕੁਝ ਉਹ ਰੋਕੀ ਸੀ। ਰੋਕ ਕੇ ਮੁੜ ਕੇ ਝੀਂਡੇ ਨੂੰ ਮਨਾਇਆ ਸੀ ਭਾਈ ਤੂੰ ਹਾਲ ਦੀ ਘੜੀ ਵਿਡਰਾ ਕਰ ਜਾ ਤੇ ਇਹਨੂੰ ਚੁਣਿਆ ਜਾਣ ਦੇ, ਤੇ ਜਿੱਦਾਂ ਕਹਾਂਗੇ ਕਮੇਟੀ ਦਾ ਕਰ ਲਾਂਗੇ।
ਅੱਛਾ ਜੀ।
ਮੁੜ ਕੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਿਉਂਦੇ ਸੀ ਤੇ ਉਹਨਾਂ ਨੇ ਆਪਣੇ ਕਾਫੀ ਦੌਰੇ ਹਰਿਆਣੇ ਦੇ ਸਿੱਖਾਂ 'ਚ ਕੀਤੇ, ਮੀਟਿੰਗਾਂ ਕੀਤੀਆਂ। ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਹਰਿਆਣਾ ਕਮੇਟੀ ਵੱਖਰੀ ਦੀ ਗੱਲ ਨਾ ਕਰੋ, ਆਪਾਂ ਅੱਗੇ ਵੰਡੇ ਪਏ ਬੜੀ ਬੁਰੀ ਤਰ੍ਹਾਂ, ਅੱਗੇ ਦੋ ਸੂਬੇ ਬਣ ਗਏ ਪੰਜਾਬ ਤੇ ਹਰਿਆਣਾ, ਤੇ ਕਿੰਨੇ ਵੰਡੇ ਪਏ ਅਸੀਂ, ਆਪਾਂ ਵੰਡੇ ਨਾ ਜਾਈਏ। ਤੁਸੀਂ ਏਦਾਂ ਕਰੋ ਕਿ ਆਪਣੀ ਵੱਖਰੀ ਕਮੇਟੀ ਬਣਾ ਲਓ 3 ਮੈਂਬਰੀ, ਜਿੰਨੀ ਗੋਲਕ ਤੁਹਾਡੀ ਇੱਥੇ ਹੈਗੀ ਆ ਸਾਰੀ ਗਿਣ ਲਓ, ਗਿਣ ਕੇ ਜਿੱਥੇ ਵੀ ਡਿਵੈਲਪਮੈਂਟ ਕਰਨੀ ਤੁਹਾਡੀ ਇਹ ਕਮੇਟੀ ਜਿੱਥੇ ਵੀ ਕਹੂਗੀ ਉੱਥੇ ਪੈਸੇ ਲੱਗ ਜਾਣਗੇ, ਜੇ ਲੋੜ ਪਊ ਤਾਂ ਤੁਹਾਨੂੰ ਅੰਮ੍ਰਿਤਸਰ ਤੋਂ ਹੋਰ ਭੇਜ ਦਿਆਂਗੇ ਅਸੀਂ। ਫਿਰ ਉਹ ਕਮੇਟੀ ਕੁਝ ਸਮੇਂ ਤੱਕ ਜਿਹੜੀ ਸੀ ਉਹ ਪੈਂਡਿੰਗ ਹੋ ਗਈ, ਲੇਕਿਨ ਉਹਨੂੰ ਵੀ ਬੂਰ ਨਹੀਂ ਪਿਆ। 2004 ਦੇ ਵਿੱਚ ਜਿਹੜੀ ਇਲੈਕਸ਼ਨ ਹੁੰਦੀ ਹੈ, ਉਸ ਇਲੈਕਸ਼ਨ ਦੇ ਵਿੱਚ 11 ਮੈਂਬਰ ਚੁਣ ਕੇ ਆਉਣੇ ਸੀ ਹਰਿਆਣੇ ਚੋਂ, 8 ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕੀ ਐਡਹੌਕ ਕਮੇਟੀ ਦੇ ਨਾਂ ਤੋਂ ਚੁਣ ਕੇ ਆਏ। ਉਹਨਾਂ ਫੇਰ ਆ ਕੇ ਰੌਲਾ ਪਾਇਆ ਤੇ 2000 ਦੇ ਨਵੰਬਰ ਦਸੰਬਰ ਦੇ ਵਿੱਚ ਬਕਾਇਦਾ ਤੌਰ ਤੇ ਤਰਲੋਚਨ ਸਿੰਘ ਸਾਬਕਾ MP ਜਿਹੜੇ ਨੇ ਦਿੱਲੀ ਤੋਂ, ਉਹ ਜਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਦੇ ਨੇ, ਬਾਦਲ ਸਾਹਿਬ ਇਹ ਮਾਮਲਾ ਗੜਬੜ ਹੋ ਜਾਣਾ ਨੇ, ਹਰਿਆਣਾ ਕਮੇਟੀ ਦੀ ਜਾਗ ਲੱਗ ਗਈ ਆ ਤੇ ਇਹਨੂੰ ਬੂਰ ਪੈ ਜਾਣਾ ਤੇ ਇਹਨੂੰ ਰੋਕੋ ਕਿਸੇ ਤਰੀਕੇ ਨਾਲ। ਉੱਥੇ ਭੂੰਦੜ ਸਾਹਿਬ ਬੈਠੇ ਸੀ, ਕਹਿੰਦੇ ਜੀ ਤੁਸੀਂ ਜਾਓ, ਸਾਨੂੰ ਪਤਾ ਕਿਵੇਂ ਰੋਕਣਾ ਸੀ, ਆਪੇ ਕਰ ਲਾਂਗੇ। ਉਹ ਆ ਗਏ, ਇਹਨਾਂ ਕੁਛ ਕੀਤਾ ਨਹੀਂ, ਨੇ ਕਿਹਾ ਵੀ ਸਾਡੀ ਸਰਕਾਰ ਹਰਿਆਣੇ 'ਚ, ਪੰਜਾਬ 'ਚ, ਇਹ ਕੀ ਕਰ ਲੈਣਗੇ ਉੱਥੇ। ਇਹ ਮਾਮਲਾ ਫਿਰ ਗਾਂਹ ਤੁਰ ਪੈਂਦਾ ਵਾ। ਤੇ ਜਦੋਂ ਹੁੱਡਾ ਦੀ ਸਰਕਾਰ ਜਾਂਦੀ ਹੈ 2014 ਦੇ ਵਿੱਚ, ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਜਾਂਦਿਆਂ ਜਾਂਦਿਆਂ 2 ਮਹੀਨੇ ਪਹਿਲਾਂ ਬਕਾਇਦਾ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾ ਜਾਂਦੀ ਤੇ ਮਾਨਤਾ ਦੇ ਦਿੰਦੀ। ਉਹਨੂੰ ਲੈ ਕੇ ਸ਼੍ਰੋਮਣੀ ਕਮੇਟੀ ਜਿਹੜੀ ਉਹ ਚੱਲ ਜਾਂਦੀ ਹੈ ਸੁਪਰੀਮ ਕੋਰਟ ਦੇ ਵਿੱਚ। ਸੁਪਰੀਮ ਕੋਰਟ ਦੇ ਵਿੱਚ ਜਾਣ ਤੋਂ ਬਾਅਦ ਮੁੜ ਕੇ ਜਿਹੜੀ ਆ ਸੁਪਰੀਮ ਕੋਰਟ ਉਹਨਾਂ ਦੇ ਹੱਕ 'ਚ ਫੈਸਲਾ ਦੇ ਦਿੰਦੀ ਆ ਵੀ ਹਰਿਆਣਾ ਕਮੇਟੀ ਦਾ ਹੱਕ ਬਣਦਾ, ਉਹ ਆਪਣੀ ਵੱਖਰੀ ਕਮੇਟੀ ਬਣਾ ਸਕਦੇ ਆ। ਨਾਲੇ ਗੱਲ ਕੀਤੀ ਜਾਂਦੀ ਪੰਜਾਬ ਐਕਟ ਦੀ। ਪੰਜਾਬ ਐਕਟ ਜਦੋਂ ਬਣਿਆ ਸੀ ਨਾ, ਪੰਜਾਬ ਐਕਟ, ਉਦੋਂ ਸਾਂਝਾ ਪੰਜਾਬ ਸੀ, ਉਦੋਂ ਪਾਕਿਸਤਾਨ ਨਹੀਂ ਸੀ ਬਣਿਆ 1925 ਦੇ ਵਿੱਚ। ਉਹ ਪੰਜਾਬ ਐਕਟ ਦੇ ਤਹਿਤ ਜਿਹੜੇ ਗੁਰਦੁਆਰੇ ਆਉਂਦੇ ਸੀ ਉਹਨਾਂ ਦੀ ਉਹ ਕਮੇਟੀ ਬਣੀ ਸੀ, ਸ਼੍ਰੋਮਣੀ ਕਮੇਟੀ। ਹੁਣ ਇਹ ਜੋ ਸਟੇਟ ਵੱਖਰੀ ਹੋ ਗਈ, ਉਹ ਆਪਣਾ ਅਧਿਕਾਰ ਰੱਖਦੇ ਵੱਖਰਾ ਵੱਖਰਾ ਐਕਟ ਬਣਾਉਣ ਦੀ ਤੇ ਵੱਖਰੀ ਕਮੇਟੀ ਬਣਾਉਣ ਦੀ। ਉਹਨਾਂ ਨੂੰ ਬੂਰ ਪੈ ਗਿਆ, ਖੱਟਰ ਸਾਹਿਬ ਆ ਗਏ, ਖੱਟਰ ਸਾਹਿਬ ਨੇ ਐਡਹੌਕ ਕਮੇਟੀ ਬਣਾਤੀ।
ਨੋਮੀਨੇਟ ਕਰਤੀ। ਹੁਣ ਨੋਮੀਨੇਟ ਕਮੇਟੀ ਤੋਂ ਜਿਹੜੇ ਬਾਦਲ ਦਲੀਏ ਕਾਫੀ ਦੁਖੀ ਨੇ ਵੀ ਇਹਦੀ ਇਲੈਕਸ਼ਨ ਹੋਣੀ ਚਾਹੀਦੀ ਹੈ। ਉਹ ਇਲੈਕਸ਼ਨ ਜਿਹੜੇ ਖੱਟਰ ਸਾਹਿਬ ਕਹਿੰਦੇ 18 ਮਹੀਨਿਆਂ 'ਚ ਕਰਾ ਦੇਣਗੇ, ਲੇਕਿਨ ਉਹ ਇਲੈਕਸ਼ਨ ਫੇਰ ਨਹੀਂ ਹੋਈ ਤੇ ਨਵੀਂ ਕਮੇਟੀ ਫਿਰ ਚੁਣ ਲਈ ਗਈ, ਜਿਹਦੇ ਭੁਪਿੰਦਰ ਸਿੰਘ ਹੋਰੀ ਪ੍ਰਧਾਨ, ਭਲਵਾਨ ਜਿਹੜੇ ਪ੍ਰਧਾਨ ਨੇ। ਹੁਣ ਉਹ ਕਮੇਟੀ ਕੰਮ ਤੇ ਕਰ ਰਹੀ ਹੈ, ਲੇਕਿਨ ਇਹਨਾਂ ਨੂੰ ਵਾਰਾ ਨਹੀਂ ਖਾਂਦੀ। ਲੇਕਿਨ ਪਹਿਲਾਂ ਇਹ ਵਿਰੋਧ ਕਰਦੇ ਆਏ ਵੀ ਵੇਖੋ ਕਮੇਟੀ ਤੋੜਤੀ, ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਲੜਾਈ ਲੜਾਂਗੇ, ਅਸੀਂ ਧਰਨੇ ਦਿਆਂਗੇ। ਲੇਕਿਨ ਅੱਜ ਇਹਨਾਂ ਬਾਦਲ ਦਲੀਆਂ ਨੇ ਵੀ ਹਰਿਆਣਾ ਕਮੇਟੀ ਨੂੰ ਮਾਨਤਾ ਦੇ ਦਿੱਤੀ ਵੀ ਅਸੀਂ ਉੱਥੋਂ ਦੀ ਚੋਣ ਲੜਾਂਗੇ, ਵੋਟਾਂ ਬਣਾ ਰਹੇ ਅਸੀਂ। ਹੁਣ ਉਹਨਾਂ ਚੋਣਾਂ ਨੂੰ ਲੈ ਕੇ ਜਿਹੜੀ 2 ਤਰੀਕ 8 ਸਤੰਬਰ ਨੂੰ ਰੱਖੀ ਗਈ ਆ, ਇਹਨਾਂ ਦਾ ਮਤਲਬ ਕਿ ਜਥੇਦਾਰ ਉੱਥੇ ਕੋਈ ਅਨਾਉਂਸਮੈਂਟ ਕਰਨਗੇ ਤੇ ਉਹ ਲੋਕ ਜਿਹੜੇ ਪਿੰਡਾਂ ਦੇ ਆਮ ਤੌਰ ਤੇ ਜਥੇਦਾਰ ਦਾ ਕਹਿਣਾ ਮੰਨ ਲੈਂਦੇ ਆ, ਉਹਨਾਂ ਨੂੰ ਚੈਲੰਜ ਨਹੀਂ ਕਰਦੇ ਪਿੰਡਾਂ ਦੇ ਲੋਕ ਖਾਸ ਕਰਕੇ।
ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਬੁਲਾਇਆ ਜਾ ਰਿਹਾ ਤੇ ਜਿਹੜਾ 8 ਸਤੰਬਰ ਨੂੰ ਇਕੱਠ ਹੋਣਾ, ਉਹ ਵੇਖੋ ਕਿੱਡਾ ਕੁ ਇਕੱਠ ਹੁੰਦਾ ਤੇ ਉਹਦੇ 'ਚ ਕਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ, ਉਹ ਤੇ ਫਿਰ ਜਦੋਂ ਹੋਊ ਉਦੋਂ ਅਸੀਂ ਉਹਤੇ ਵਿਚਾਰ ਕਰਾਂਗੇ ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਆਪਾਂ ਇਹ ਗੱਲ ਹਮੇਸ਼ਾ ਸੁਣੀ ਆ, ਦੇਖੀ ਆ, ਸਾਇੰਟੀਫਿਕਲੀ ਪ੍ਰੂਵਨ ਆ ਵੀ ਜਿਹੜਾ ਪਾਣੀ ਆ ਇਹ ਉੱਪਰੋਂ ਹੇਠਾਂ ਵੱਲ ਨੂੰ ਆਉਂਦਾ ਤੇ ਜੇ ਹੇਠਾਂ ਤੋਂ ਉੱਪਰ ਚੜਾਉਣਾ ਹੋਵੇ ਤੇ ਮੋਟਰਾਂ ਲਾਉਣੀਆਂ ਪੈਂਦੀਆਂ।
ਜੀ।
ਇੱਕ ਨਵੀਂ ਨਹਿਰ ਜਿਹੜੀ ਆ ਜਿਹਦਾ ਨਾਂ ਦਸ਼ਮੇਸ਼ ਨਹਿਰ ਆ, ਉਹਦੀ ਕਹਿੰਦੇ ਵੀ ਦੁਬਾਰਾ ਤੋਂ ਇੱਕ ਵਾਰੀ ਮੁੜ ਉਸਾਰੀ ਕਰਨੀ ਆ, ਉਹਨੂੰ ਮੁੜ ਸੁਰਜੀਤ ਕਰਨਾ। ਉਧਰ ਇੱਕ ਮਾਲਵਾ ਨਹਿਰ ਦਾ ਉਦਘਾਟਨ ਮੁੱਖ ਮੰਤਰੀ ਸਾਹਿਬ ਨੇ ਕੀਤਾ ਥੋੜੇ ਦਿਨ ਪਹਿਲਾਂ, ਜਾਇਜ਼ਾ ਲਿਆ ਸੀ, ਗਿੱਦੜਬਾਹੇ ਗਏ ਸੀਗੇ, ਤੇ ਹੁਣ ਕਹਿੰਦੇ ਆ ਵੀ ਇੱਕ ਨਵੀਂ ਨਹਿਰ ਕੱਢ ਦੇਣੀ ਆ, ਦਸ਼ਮੇਸ਼ ਨਹਿਰ। ਇਹ ਪੂਰਾ ਮਾਮਲਾ ਕੀ ਆ? ਇਹ ਨਹਿਰ ਕਿੱਧਰੋਂ ਨਿਕਲੂਗੀ, ਕਿੱਧਰ ਜਾਊਗੀ? ਕਹਿੰਦੇ ਆ ਵੀ ਇਹ ਪਾਣੀ ਥੱਲਿਓਂ ਦੀ ਉੱਪਰ ਵੱਲ ਨੂੰ ਜਾਣਾ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿਹੜੀ ਦਸ਼ਮੇਸ਼ ਨਹਿਰ ਆ, ਕੋਈ ਅੱਜ ਦੀ ਇਹਦੀ ਗੱਲਬਾਤ ਨਹੀਂ ਚੱਲ ਰਹੀ।
ਜੀ।
ਪਹਿਲਾਂ ਜਦੋਂ ਗੱਲ ਚੱਲੀ ਸੀ ਇਹਦੇ ਬਲੇ ਜਲ ਸਰੋਤ ਵਿਭਾਗ ਜਿਹੜਾ ਰੂਪਨਗਰ ਸੀ, ਉਹ ਮੋਹਾਲੀ ਪਟਿਆਲਾ ਦੇ 58 ਪਿੰਡਾਂ ਜ਼ਮੀਨ ਜਿਹੜੀ ਸੀ ਉਹਦਾ ਰਿਕਾਰਡ ਹਾਸਲ ਕੀਤਾ ਸੀ।
ਹੂੰ
ਨਹਿਰੀ ਪਟਵਾਰੀਆਂ ਨੂੰ ਮੈਂ ਤੱਕ ਬਕਾਇਦਾ ਤੌਰ ਤੇ ਕਹਿ ਦਿੱਤਾ ਸੀ, ਲੇਕਿਨ ਹੁਣ ਮੋਹਾਲੀ ਦੇ ਬਹੁਤ ਸਾਰੇ ਪਿੰਡ ਜਿਹੜੇ ਉਹ ਮੋਹਾਲੀ ਵਸ ਚੁੱਕੀ, ਉੱਥੇ ਸ਼ਹਿਰ ਵਸ ਚੁੱਕਾ, ਪਿੰਡ ਖਤਮ ਹੋ ਗਿਆ।
ਹੂੰ ਹੂੰ
ਹੁਣ ਇਹ ਜਿਹੜਾ ਨਹਿਰ ਹੈ ਬੀਰੋ ਮਾਜਰੀ ਕੋਲੋਂ ਜਿਹੜੀ ਮੋਹਾਲੀ ਦੇ ਸ਼ਹਿਰ ਵਿੱਚ ਆ ਕੇ ਰੁਕਦੀ ਸੀ, ਇਹਨੂੰ ਹੁਣ ਜਿਹੜਾ ਇਹਨਾਂ ਬਦਲ ਦਿੱਤਾ, ਇਹ ਅੱਗੇ ਜਾ ਕੇ ਛੱਤਬੀੜ ਜਾ ਕੇ ਡੇਰਾ ਬੱਸੀ ਕੋਲ ਦਾਖਲ ਹੋਣੀ ਸੀ।
ਹੂੰ
ਹੁਣ ਇਹ ਹੁਸ਼ਿਆਰਪੁਰ ਦੇ ਉਪਮੰਡਲ ਦੇ ਜਿਹੜੇ ਅਫਸਰ ਨੇ, ਰੂਪਨਗਰ ਦੇ ਤੇ ਖਰੜ ਦੇ, ਇਹਨਾਂ ਤਹਿਸੀਲਾਂ ਦੇ ਵਿੱਚ ਜਿਹੜੇ ਨੇ ਪਿੰਡ ਆਉਂਦੇ ਨੇ, ਉਹਨਾਂ ਪਿੰਡਾਂ ਦੇ ਪਟਵਾਰੀ ਨੂੰ ਕਹਿ ਦਿੱਤਾ ਗਿਆ ਕਿ ਇਹ ਵੀ 60 ਦੇ ਕਰੀਬ ਪਿੰਡ ਹੈਗੇ ਜਿਨ੍ਹਾਂ ਦੇ ਪਟਵਾਰੀ ਨੂੰ ਕਹਿ ਦਿੱਤਾ ਨਹਿਰੀ ਪਟਵਾਰੀ ਨੇ ਵੀ ਕੋਈ ਡਿਟੇਲ ਦਿਓ ਸਾਨੂੰ, ਕਿੰਨੇ ਪਿੰਡ ਆਉਂਦੇ, ਕਿੰਨਾ ਪਿੰਡਾਂ ਦਾ ਰਕਬਾ ਵਾ, ਕਿਹਦਾ ਪਿੰਡ ਹੈਗਾ, ਸਾਰਾ ਰਿਕਾਰਡ ਮੰਗਿਆ ਦੇ ਵਿੱਚ।
ਹੂੰ
ਇਹ ਜਿਹੜੀ ਨਹਿਰ ਹੈ ਇਹ ਜਿਹੜੀ ਐਲਾਨੀ ਗਈ ਸੀ ਬੇਸਿਕਲੀ 88-99 ਦੇ ਵਿੱਚ, ਲੇਕਿਨ 1998 ਦੇ ਵਿੱਚ ਜਦੋਂ ਫਿਰ ਦੁਬਾਰਾ ਦਾ ਕੰਮ ਸ਼ੁਰੂ ਹੋਇਆ, ਉਦੋਂ ਪਟਿਆਲਾ, ਮੋਹਾਲੀ, ਫਤਿਹਗੜ੍ਹ ਜ਼ਿਲ੍ਹਿਆਂ ਦੇ ਜਿਹੜੇ ਇਹਦਾ 303.21 ਲੱਖ ਏਕੜ।
ਇਹ ਜੀ ਸਿੰਜਣ ਦਾ ਪ੍ਰੋਗਰਾਮ ਸੀ ਤੇ 900 ਕਿਊਸਕ ਪਾਣੀ ਚ ਪੈਣਾ ਸੀਗਾ। ਇਹ ਯੋਜਨਾ ਤੇ 1999-90 ਦੀ ਸੀਗੀ, ਲੇਕਿਨ ਇਹਦੇ ਵਿੱਚ ਮੈਂ 24,000 ਤੇ 24,000 ਤੇ 40,000 ਰੁਪਏ 1999-90 ਦੇ ਵਿੱਚ ਇਹਨਾਂ ਦਾ ਰੇਟ ਮਿੱਥਿਆ ਸੀ ਵੀ ਇੱਕ ਏਕੜ ਦਾ ਅਸੀਂ ਕਿਸਾਨ ਨੂੰ ਦੇਵਾਂਗੇ। ਚਲੋ ਉਦੋਂ ਤੋਂ ਰੇਟ ਘੱਟ ਸੀ, ਹੁਣ ਤੇ ਰੇਟ ਬਹੁਤ ਜ਼ਿਆਦਾ ਹੋ ਗਿਆ। ਹੁਣ ਇਹ 660 ਏਕੜ ਜ਼ਮੀਨ ਬਣਦੀ ਹੈ ਜਿਹੜੀ ਹੁਣ ਐਕਵਾਇਰ ਕਰਨੀ ਇਹਨਾਂ ਨੇ। SYL ਦਾ ਰੇਟ ਕਦੋਂ ਪੈ ਗਿਆ, ਕਾਫੀ ਰੌਲਾ ਪਿਆ। SYL ਨਹਿਰ ਇੱਕ ਅਜਿਹੀ ਨਹਿਰ ਬਣਨੀ ਸੀ ਜਿਹਦੇ ਵਿੱਚ ਫਤਿਹਗੜ੍ਹ, ਇਹਨਾਂ ਮੋਹਾਲੀ ਜਾਂ ਜਿਹੜੇ ਪਟਿਆਲਾ ਸੀ, ਇਹਨਾਂ ਦੇ ਕਿਸਾਨਾਂ ਨੂੰ ਚ ਪਾਣੀ ਮਿਲਣਾ ਸੀ। ਤੁਸੀਂ ਅੱਜ ਵੀ ਉਹਨਾਂ ਲੋਕਾਂ ਜਾ ਕੇ ਪੁੱਛ ਲਓ, ਕਹਿੰਦੇ SYL ਬਣਨੀ ਚਾਹੀਦੀ, ਸਾਨੂੰ ਇਹ 'ਚ ਪਾਣੀ ਮਿਲੂਗਾ। ਜਿਹੜੀ ਪਹਿਲੀ ਨਹਿਰ ਜਾਂਦੀ ਹੈ ਸਾਡੀ ਹਰਿਆਣੇ ਨੂੰ, ਉਹਦੇ ਚ ਕੋਈ ਮੋਗਾ ਸਾਡਾ ਨਹੀਂ ਹੈਗਾ, ਸਿੱਧਾ ਪਾਣੀ ਹਰਿਆਣੇ ਜਾਂਦਾ, ਉਹਨੂੰ ਇੱਕ ਟਿੱਪ ਪਾਣੀ ਨਹੀਂ ਮਿਲਦੀ। ਜਿਸ ਤਰ੍ਹਾਂ ਰਾਜਸਥਾਨ ਤੋਂ ਇੰਦਰਾ ਗਾਂਧੀ ਕਨਾਲ ਜਾਂਦੀ ਹੈ ਨਾ ਰਾਜਸਥਾਨ ਨੂੰ, ਉਹ 'ਚ ਵੀ ਸਾਨੂੰ ਪਾਣੀ ਨਹੀਂ ਮਿਲਦਾ। ਲੇਕਿਨ ਸਾਡੇ ਕਿਸਾਨ ਬੜੇ ਚੁਸਤ, ਜਦੋਂ ਕਿਤੇ ਝੋਨਾ ਝਾਨਾ ਲਾਉਂਦੇ, ਫਿਰ ਹਨੇਰੇ ਸਵੇਰੇ ਪਾਈਪ ਪੂਪ ਲਾ ਕੇ ਜਿਹੜਾ ਉਹ ਆਪਣਾ ਗੁਜ਼ਾਰਾ ਕਰ ਲੈਂਦੇ ਆ, ਕੱਢ ਲੈਂਦੇ ਪਾਣੀ ਉੱਥੋਂ। ਲੇਕਿਨ ਜਿਹੜੀ ਸਾਡੀ ਸਰਕਾਰ ਆ, ਜਦੋਂ ਉਹਨਾਂ ਦੇ ਲੋਕ ਆਉਂਦੇ ਨੇ, ਉਹ ਪਰਚੇ ਦਰਜ ਕਰਨ ਦੀ ਗੱਲ, ਪਰਚੇ ਤੇ ਫਿਰ ਸਾਡੀ ਪੰਜਾਬ ਪੁਲਿਸ ਦਰਜ ਕਰਨੀ, ਕਿਉਂ ਕਰੂਗੀ ਉਹ? ਹੁਣ ਦੂਸਰੀ ਜੋ ਦਸ਼ਮੇਸ਼ ਨਹਿਰ ਜਿਹੜੀ ਆ, ਇਹਦੇ ਵਾਸਤੇ ਜਿਹੜੀਆਂ ਇਹ ਅੱਪਰ ਬਾਰੀ ਬ੍ਰਾਂਚ, ਜਿਹੜੀ ਅੱਪਰ ਬ੍ਰਾਂਚ ਜਿਹੜੀ ਹੈਗੀ ਨਾ ਸਾਡੀ ਕਨਾਲ, ਉਹ ਤੇ ਲੋਅਰ ਬ੍ਰਾਂਚ ਕਨਾਲ, ਇਹਦਾ ਨਵਾਂ ਨਾਂ, ਇਹ ਦੋਵਾਂ ਦੇ ਹੀ ਨਾਲ ਇਹਦਾ ਨਵਾਂ ਜਿਹੜਾ ਉਹ ਦਸ਼ਮੇਸ਼ ਨਹਿਰ ਰੱਖਿਆ ਗਿਆ ਵਾ। ਹੁਣ ਇਹਦੀ ਜਿਹੜੀ ਮਨਜ਼ੂਰੀ ਆ ਕੇਂਦਰੀ ਜਲ ਕਮਿਸ਼ਨ ਨੇ ਦੇਣੀ ਆ, ਤੇ ਕੇਂਦਰੀ ਜਲ ਕਮਿਸ਼ਨ ਨੇ ਨਾ ਅਜੇ ਤੱਕ ਇਹਦੀ ਜਦੋਂ ਦੀ ਅਪਲਾਈ ਕੀਤਾ ਗਿਆ, ਨਾ ਇਹਦੀ ਮਨਜ਼ੂਰੀ ਦਿੱਤੀ, ਨਾ ਹਾਂ ਕੀਤਾ, ਨਾ ਰਾਹ ਕੀਤਾ, ਨਾ ਰੱਦ ਕੀਤੀ, ਕੁਛ ਨਹੀਂ ਕਿਹਾ। ਜਿੰਨਾ ਚਿਰ ਕੇਂਦਰੀ ਜਲ ਕਮਿਸ਼ਨ ਤੋਂ ਮਨਜ਼ੂਰੀ ਨਹੀਂ ਮਿਲ ਜਾਂਦੀ, ਓਨਾ ਚਿਰ ਤੁਸੀਂ ਨਹਿਰ ਨਹੀਂ ਬਣਾ ਸਕਦੇ। ਇਸ ਕਰਕੇ ਇਹ ਨਹਿਰ ਹਾਲੀ ਨਹੀਂ ਬਣੇਗੀ। ਇਹ ਨਾ ਜ਼ਰੂਰ ਆ ਵੀ ਇਹਦੇ ਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ, ਪਰ ਪਹਿਲਾਂ ਮਨਜ਼ੂਰੀ ਲੈਣੀ ਪਊਗੀ। ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਮਾਲਵਾ ਨਹਿਰ ਦੀ। ਮਾਲਵਾ ਨਹਿਰ ਦੇ ਉੱਤੇ ਬਕਾਇਦਾ ਤੌਰ ਤੇ ਜਿਹੜੇ ਸਾਡੇ ਮਾਹਿਰ ਨੇ, ਉਹ ਇਹ ਗੱਲ ਕਹਿੰਦੇ ਵੀ ਇਹ ਕੁਦਰਤ ਦਾ ਇੱਕ ਨਿਜ਼ਮ ਆ, ਪਾਣੀ ਜਿਹੜਾ ਵਾ ਉਚਾਈ ਤੋਂ ਨਿਵਾਣ ਵਾਲੇ ਪਾਸੇ ਜਾਂਦਾ ਵਾ, ਤੇ ਤੁਸੀਂ ਨੀਵੇਂ ਵਾਲੇ ਪਾਸੇ ਉੱਚੇ ਪਾਣੀ ਪਾਣੀ ਖੜਨਾ ਤੇ ਉਹ ਫਿਰ ਮੁਸ਼ਕਲ ਹੋ ਜਾਂਦੀ, ਉਹ ਨਹੀਂ ਜਾਂਦਾ ਉਸ ਪਾਸੇ, ਉਹਦੀ ਦਿੱਕਤ ਆਉਂਦੀ ਹੈ। ਮਾਲਵਾ ਨਹਿਰ ਦਾ ਪਾਣੀ ਇਸੇ ਤਰ੍ਹਾਂ ਹੀ ਹੈ, ਉਹ ਪੱਛਮ ਤੋਂ ਪੂਰਬ ਵਾਲੇ ਪਾਸੇ ਕਿਵੇਂ ਜਾਊਗਾ? ਮਾਹਿਰ ਇਹ ਕਹਿੰਦੇ ਕਿ ਤੁਹਾਨੂੰ ਟਿਊਬਵੈੱਲ ਲਾ ਕੇ ਬਕਾਇਦਾ ਤੌਰ ਤੇ ਉਹ ਪਾਣੀ ਨਹਿਰ ਚ ਪਾਉਣਾ ਪਊਗਾ ਤੇ ਫਿਰ ਉੱਥੋਂ ਜਾ ਗਾਂਹ ਦੇਣਾ ਵੀ ਟਿਊਬਵੈੱਲ ਵਗ ਦੇਣਾ ਪਊਗਾ ਤੁਹਾਨੂੰ। ਉਹਦਾ ਕੀ ਫਾਇਦਾ ਹੋਊ? ਕੋਈ ਫਾਇਦਾ ਨਹੀਂ ਹੋਊਗਾ। ਇਸ ਕਰਕੇ ਇਹ ਨਹਿਰ ਦਾ ਪੂਰਾ ਸਰਵੇ ਵੀ ਠੀਕ ਸਹੀ ਹੋਣਾ ਚਾਹੀਦਾ ਕਿ ਕਿੱਥੋਂ ਨਹਿਰ ਕੱਢਣੀ ਚਾਹੀਦੀ ਹੈ, ਕਿੱਧਰ ਨੂੰ ਜਾਣੀ ਚਾਹੀਦੀ ਹੈ। ਹੁਣ ਦਸ਼ਮੇਸ਼ ਨਹਿਰ ਦੀ ਜੀ ਪ੍ਰਵਾਨਗੀ ਨਹੀਂ ਮਿਲੀ, ਚਰਚਾ ਜ਼ਰੂਰ ਚੱਲ ਪਈ ਆ ਵੀ ਇਹ ਨਹਿਰ ਵੀ ਬਣਨੀ ਚਾਹੀਦੀ ਹੈ ਤਾਂ ਕਿ ਕਿਸਾਨ ਜਿਹੜੇ ਆ, ਜਿਨ੍ਹਾਂ ਨੂੰ ਆਸ ਸੀਗੀ ਸਾਨੂੰ SYL ਬਣੂਗੀ, ਪਾਣੀ ਮਿਲੂਗਾ, ਉਹ ਕਿਸਾਨ ਹੁਣ ਬਕਾਇਦਾ ਤੌਰ ਤੇ ਜਿਹੜੇ ਉਹ ਇੰਤਜ਼ਾਰ ਕਰ ਰਹੇ ਆ। ਇਹ ਜਿਹੜੇ ਕੈਪਟਨ ਕਵਲਜੀਤ ਸਿੰਘ ਮੰਤਰੀ ਸਨ ਸਾਡੇ ਆਪਣੇ ਪੰਜਾਬ ਸਰਕਾਰ ਦੇ ਵਿੱਚ, ਜਿਨ੍ਹਾਂ ਦਾ ਐਕਸੀਡੈਂਟ ਹੋ ਕੇ ਮਾਰੇ ਗਏ ਸੀਗੇ, ਉਹਨਾਂ ਵੀ ਇਹ ਮੁੱਦਾ ਜਿਹੜਾ ਪੁਆਧ ਖੇਤਰ ਦੀ ਦਸ਼ਮੇਸ਼ ਨਾਲ ਚੁੱਕਿਆ ਸੀ, ਐਲਾਨ ਕੀਤੀ, ਐਲਾਨ ਉਹਨਾਂ ਕੀਤਾ ਸੀ ਬੇਸਿਕਲੀ ਨਹਿਰ ਦਾ।
ਹੁਣ ਇਹਦੇ ਵਾਸਤੇ ਕਈ ਬਣ ਜਾਣਗੇ। ਕਵਲਜੀਤ ਸਿੰਘ ਹੋਰੀ ਜਦੋਂ ਸਰਕਾਰ 'ਚ ਮੰਤਰੀ ਸੀ, ਉਹਨਾਂ ਐਲਾਨ ਕੀਤਾ ਸੀ ਵੀ ਇਹ ਨਹਿਰ ਅਸੀਂ ਬਣਾਵਾਂਗੇ, ਤੇ ਅਸੀਂ ਇਸ ਕਰਨੇ ਵੀ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੂੰ ਗੁੰਮਰਾਹ ਨਾ ਕਰੋ, ਪਹਿਲਾਂ ਇਹ ਦੱਸੋ ਵੀ ਕੇਂਦਰੀ ਜਲ ਕਮਿਸ਼ਨ ਨੇ ਤੁਹਾਨੂੰ ਦਸ਼ਮੇਸ਼ ਨਹਿਰ ਜਾਂ ਮਾਲਵਾ ਨਹਿਰ ਦੀ ਪ੍ਰਵਾਨਗੀ ਦੇ ਦਿੱਤੀ ਹੈ ਕਿ ਸਿਰਫ ਤੁਸੀਂ ਗੁੰਮਰਾਹੀ ਕਰ ਰਹੇ ਹੋ ਤੁਸੀਂ? ਇਸ ਕਰਕੇ ਇਹ ਕੰਮ ਬੜੇ ਔਖੇ ਹੁੰਦੇ। ਚਲੋ ਪੈਸੇ 2300 ਕਰੋੜ ਰੁਪਇਆ ਕਿਤੋਂ ਕਿਤੋਂ ਪੈਦਾ ਹੋ ਜੂ, ਕੋਈ ਗੱਲ ਨਹੀਂ ਹੈਗੀ, ਲੇਕਿਨ ਉਹਦੀ ਪਲੈਨਿੰਗ ਕੀ ਕੀਤੀ ਜਾਊਗੀ, ਕਿਵੇਂ ਕੀਤੀ ਜਾਊਗੀ, ਕੇਂਦਰ ਤੋਂ ਪਰਮਿਸ਼ਨ ਕਿਵੇਂ ਮਿਲੂਗੀ, ਉਹ ਗੱਲਾਂ ਅਜੇ ਅਧੂਰੀਆਂ ਨੇ। ਪਹਿਲਾਂ ਉਹ ਪੂਰੀਆਂ ਕਰ ਲਓ, ਫਿਰ ਤੁਸੀਂ ਬਿਆਨ ਜੋ ਮਰਜ਼ੀ ਦੇ ਦਿਓ ਤੁਸੀਂ। ਜੀ ਜੀ
ਜੀ ਭੱਟੀ ਸਾਹਿਬ, ਉਧਰ ਦਿੱਲੀ ਦੇ ਵਿੱਚ ਦਿੱਲੀ ਦੇ ਜਿਹੜੇ ਉਪ ਮੁੱਖ ਮੰਤਰੀ ਸੀਗੇ ਮਨੀਸ਼ ਸਿਸੋਦੀਆ, ਉਹਨਾਂ ਨੂੰ ਅੱਜ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ ਤੇ ਆਤਿਸ਼ੀ ਹੋਣੀ ਜਦੋਂ ਗੱਲਬਾਤ ਕਰ ਰਹੇ ਸੀਗੇ ਮੀਡੀਆ ਦੇ ਨਾਲ ਤੇ ਭਾਵੁਕ ਹੋ ਗਏ।
ਵੇਖੋ, ਆਤਿਸ਼ੀ ਜਿਹੜੀ ਹੈ, ਜਿੰਨੇ ਵੀ ਮਹਿਕਮੇ ਉਹਨੂੰ ਮਿਲੇ ਆ, ਉਹ ਸਿਰਫ ਉਹਨੂੰ ਉਪ ਮੁੱਖ ਮੰਤਰੀ ਛੱਡ ਕੇ ਬਾਕੀ ਮੰਤਰੀ ਵਾਲੇ ਸਾਰੇ ਦੇ ਸਾਰੇ ਜਿਹੜੇ ਮਹਿਕਮੇ ਉਹਨੂੰ ਮਿਲੇ ਜਿਹੜੇ ਸਿਸੋਦੀਆ ਕੋਲ ਹੁੰਦੇ ਸੀ। ਸਿਸੋਦੀਆ ਜਦੋਂ 22 ਫਰਵਰੀ ਨੂੰ ਫੜੀ ਜਾਂਦੇ ਆ ਤੇ 28 ਨੂੰ ਇਹ ਜਾ ਕੇ ਆਪਣਾ ਰਿਜ਼ਾਈਨ ਕਰ ਦਿੰਦੇ। ਸਿਸੋਦੀਆ ਦੇ ਉੱਤੇ ਬਕਾਇਦਾ ਤੌਰ ਤੇ ਪਹਿਲਾਂ ਸੀਬੀਆਈ ਜਿਹੜਾ ਵਾ ਉਹ ਦਿੱਲੀ ਆਬਕਾਰੀ ਨੀਤੀ ਨੂੰ ਲੈ ਕੇ ਮੁਕੱਦਮਾ ਦਰਜ ਕਰਦੀ, ਉਹ ਫਰਵਰੀ 'ਚ ਕਰਦੀ ਹੈ, ਤੇ ਸੀਬੀਆਈ ਦੇ ਮਾਮਲੇ ਉੱਤੇ ਮਾਰਚ ਦੇ ਵਿੱਚ ਇੱਕ ਮੁਕੱਦਮਾ ਜਿਹੜੀ ਉਹ ਫਿਰ ਇਹਦੇ ਨਾਲ ਉਸੇ ਮੁਕੱਦਮੇ ਨਾਲ ਜੋੜ ਦਿੰਦੀ ਆ ਈਡੀ। ਉਹ ਪੀਐਨ ਪ੍ਰੀਵੈਂਟਿਵ ਜਿਹੜਾ PMLA,
Prevention of Money Laundering Act.
ਹਾਂਜੀ, ਉਹ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕਰਦੇ, ਉਹ ਤੇ ਸੁਣਵਾਈ ਕਰਦੇ। ਹੁਣ ਇਹ 17 ਮਹੀਨੇ ਤੋਂ ਜੇਲ੍ਹ 'ਚ ਬੈਠੇ ਸੀਗੇ, ਨਾ ਇਹਨਾਂ ਨੂੰ ਲੋਅਰ ਕੋਰਟ ਨੇ ਕੋਈ ਰਾਹਤ ਦਿੱਤੀ, ਨਾ ਇਹਨਾਂ ਨੂੰ ਬਕਾਇਦਾ ਤੌਰ ਤੇ ਹਾਈ ਕੋਰਟ ਨੇ ਰਾਹਤ ਦਿੱਤੀ। ਇੱਥੋਂ ਤੱਕ ਕਿ ਵਿਚਾਰੇ ਰੌਲਾ ਪਾਉਂਦੇ ਨੇ ਵੀ ਮੇਰੀ ਪਤਨੀ ਬਿਮਾਰ ਆ, ਮੈਂ ਉਹਦਾ ਇਲਾਜ ਕਰਾਉਣਾ, ਮੈਨੂੰ ਇੰਟਰਮ ਬੇਲ ਦੇ ਦਿਓ, ਹਫ਼ਤੇ ਦੇ ਦਿਓ, 10 ਤੇ 15 ਦਿਨ ਬੇਲ ਕੋਈ ਨਹੀਂ ਦਿੱਤੀ ਗਈ। ਇਹ ਜ਼ਰੂਰ ਕਿਹਾ ਗਿਆ ਵੀ ਤੁਸੀਂ ਹਫ਼ਤੇ 'ਚ ਇੱਕ ਵਾਰੀ ਸਵੇਰੇ ਜਾ ਕੇ ਸ਼ਾਮਾਂ ਨੂੰ ਵਾਪਸ ਆਓਗੇ, ਜਾ ਕੇ ਆਪਣੀ ਪਤਨੀ ਦਾ ਤੁਸੀਂ ਜਾ ਕੇ ਪਤਾ ਲੈ ਸਕਦੇ ਹੋ, ਇਹ ਤੋਂ ਵੱਧ ਕੁਛ ਨਹੀਂ। ਲੇਕਿਨ ਸੁਪਰੀਮ ਕੋਰਟ ਨੇ ਹੁਣ ਕੀ ਕਿਹਾ? ਸੁਪਰੀਮ ਕੋਰਟ ਦੇ ਵਿੱਚ ਜਦੋਂ ਕੇਸ ਜਾਂਦਾ ਵਾ, ਸੁਪਰੀਮ ਕੋਰਟ ਇਹ ਪੁੱਛਦੀ ਆ ਵੀ ਸਾਨੂੰ ਇਹ ਦੱਸੋ ਵੀ ਪੋਜੀਸ਼ਨ ਕੀ ਇਸ ਵੇਲੇ ਕੀ ਹੈ। ਅਭਿਸ਼ੇਕ ਮਨੂ ਸਿੰਘਵੀ ਜਿਹੜੇ ਸਿਸੋਦੀਆ ਦੇ ਵਕੀਲ ਨੇ, ਉਹ ਇਹ ਗੱਲ ਕਹਿੰਦੇ ਆ ਵੀ 17 ਮਹੀਨਿਆਂ ਤੋਂ ਬੰਦਾ ਜੇਲ੍ਹ 'ਚ ਬੈਠਾ ਹੋ ਤੇ 17 ਮਹੀਨਿਆਂ ਤੋਂ ਜੇਲ੍ਹ 'ਚ ਬੈਠਾ ਤੇ ਕੇਸ ਅਜੇ ਤੱਕ ਸ਼ੁਰੂ ਨਹੀਂ ਹੋਇਆ। ਜੇ ਕੇਸ ਸ਼ੁਰੂ ਤੁਸੀਂ ਮੰਨ ਲਈਏ ਕੋਈ ਕੇਸ ਵੀ ਸ਼ੁਰੂ ਨਹੀਂ ਹੋਇਆ, 17 ਮਹੀਨੇ ਜੇਲ੍ਹ ਬੈਠਾ ਤੇ ਜਿੰਨੀ ਕੁ ਉਹਨੂੰ ਸਜ਼ਾ ਹੋਣੀ ਕੇਸ ਵਿੱਚ, ਉਦੋਂ ਵੱਧ ਸਜ਼ਾ ਤੁਹਾਨੂੰ ਕੱਟ ਚੁੱਕਾ, ਉਦੋਂ ਅੱਧੇ ਵੱਧ ਕੱਟ ਚੁੱਕਾ। ਇਸ ਕਰਕੇ ਉਹਨਾਂ ਜ਼ਿਆਦਤੀ ਹੋ ਰਹੀ ਹੈ। ਇਹਦੇ ਤੇ ਜੱਜਾਂ ਨੇ ਕੀ ਕੀਤਾ, ਹਾਲੀ ਕਿ ਈਡੀ ਤੇ ਸੀਬੀਆਈ ਨੇ ਬੜਾ ਵਿਰੋਧ ਕੀਤਾ, ਨਹੀਂ ਜੀ ਬਾਹਰ ਜਾਣ ਨਾਲ ਨੁਕਸਾਨ ਹੋਏਗਾ ਜੀ, ਇਹ ਗਵਾਹ ਮੁਕਰਾਏਗਾ ਜੀ, ਫਲਾਨ ਕਰੇਗਾ, ਇਨਫਲੂਐਂਸ ਵਿਅਕਤੀ ਹੈ, ਉੱਥੇ ਐਮਐਲਏ ਹੈ। ਲੇਕਿਨ ਸੁਪਰੀਮ ਕੋਰਟ ਨੇ ਉਹਨਾਂ ਦੀ ਇੱਕ ਨਹੀਂ ਸੁਣੀ।
ਉਹਨਾਂ ਇਹ ਵੀ ਗੱਲ ਕਹੀ ਵੀ ਅਸੀਂ ਹੋਰ ਸਮਾਂ ਇਹਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ। ਉਹਨਾਂ ਨੇ 6 ਅਗਸਤ ਨੂੰ ਬਕਾਇਦਾ ਤੌਰ ਤੇ ਫੈਸਲਾ ਰਾਖਵਾਂ ਰੱਖ ਲਿਆ ਸੀਗਾ। ਅੱਜ ਆਪਾਂ ਉਦੋਂ ਵੀ ਕਿਹਾ ਸੀ ਵੀ ਇਹਨਾਂ ਨੂੰ ਬੇਲ ਮਿਲਣ ਦੇ ਬਹੁਤ ਚਾਂਸਸ ਹੈਗੇ ਆ। ਅੱਜ ਉਹਨਾਂ ਨੂੰ ਸਿਸੋਦੀਆ ਨੂੰ ਬੇਲ ਦੇ ਦਿੱਤੀ ਗਈ ਹੈ। ਜਦੋਂ ਬੇਲ ਦਿੱਤੀ ਗਈ ਹੈ ਤੇ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਇਹ ਸੱਚ ਦੀ ਜਿੱਤ ਹੋਈ ਹੈ, ਕੀ ਉਹ ਬਰੀ ਹੋ ਗਏ ਨੇ ਜੀ? ਅਜੇ ਕੇਸ ਦੀ ਤਲਵਾਰ ਤੋਂ ਉਹਨਾਂ ਤੇ ਐਂ ਲਟਕਣ ਡਈ ਆ, ਪਤਾ ਨਹੀਂ ਕਿਹੜੀ ਡਿੱਗ ਪੈਣੀ ਆ। ਉਹ ਤੁਸੀਂ ਘੱਟੋ ਘੱਟ ਇਹ ਕਹੋ ਜੀ ਅਸੀਂ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ, ਇਹ ਤਾਂ ਗੱਲ ਬਣਦੀ ਹੈ।
ਬਿਲਕੁਲ।
ਤੁਸੀਂ ਕਹਿੰਦੇ ਸੱਚ ਦੀ ਜਿੱਤ ਹੋਈ ਆ, ਇਹਦਾ ਮਤਲਬ ਬਾਕੀ ਜਿਹੜੇ ਕੇਸ ਦਰਜ ਕੀਤੇ ਝੂਠੇ ਕੀਤੇ ਗਏ ਨੇ। ਹਾਂ, ਜਿੱਦਣ ਬਰੀ ਹੋਊਗਾ ਉਦੋਂ ਬੇਸ਼ੱਕ ਲੱਡੂ ਵੀ ਵੰਡਿਓ ਤੇ ਨਾਲ ਸੱਚ ਦੀ ਜਿੱਤ ਵੀ ਕਿਹੋ ਤੁਸੀਂ। ਅਗਲੀ ਗੱਲ, ਹੁਣ ਚਲੋ ਉਹਨਾਂ ਨੂੰ ਬੇਲ ਮਿਲ ਗਈ, ਉਹ ਬਾਹਰ ਆ ਜਾਣਗੇ, ਲੇਕਿਨ ਅਜੇ ਤੱਕ ਕੇਜਰੀਵਾਲ ਸਾਹਿਬ ਦਾ ਕੇਸ ਉਸੇ ਸੰਦਰਭ ਦੇ ਵਿੱਚ ਹੀ ਆ, ਲੇਕਿਨ ਉਹਨਾਂ ਦੀ ਕੱਲ ਨਿਆਂਇਕ ਹਿਰਾਸਤ 20 ਅਗਸਤ ਤੱਕ ਵਧਾ ਦਿੱਤੀ ਗਈ ਹੈ। ਉਹਨਾਂ ਨੂੰ ਬੇਲ ਮਿਲਣ ਦੀ ਚਾਂਸ ਤੇ ਕੋਈ ਦਿਖਾਈ ਦੇ ਨਹੀਂ ਰਿਹਾ ਅਜੇ ਤੱਕ। ਹੁਣ ਆਤਸ਼ੀ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੇ ਬਕਾਇਦਾ ਤੌਰ ਤੇ ਉਹ ਰੋ ਪਈ ਉੱਥੇ ਵੀ ਵੇਖੋ ਜੀ ਨਜਾਇਜ਼ ਫੜ ਕੇ ਸਾਡੇ ਬੰਦੇ ਅੰਦਰ ਕੀਤੇ ਨੇ, ਕੇਜਰੀਵਾਲ ਸਾਹਿਬ ਕੀਤੇ, ਸਿਸੋਦੀਆ ਕੀਤੇ ਆ। ਮੈਂ ਮਹਿਸੂਸ ਕੀਤਾ ਸ਼ਾਇਦ ਉਹਨੂੰ ਖਤਰਾ ਪੈਦਾ ਹੋ ਗਿਆ ਵੀ ਸਿਸੋਦੀਆ ਸਾਹਿਬ ਬਾਹਰ ਆ ਗਏ ਤੇ ਮੁੜ ਕੇ ਫਿਰ ਆਪਣੇ ਮੰਤਰੀ ਬਣ ਕੇ ਤੇ ਮੇਰਾ ਅਹੁਦਾ ਨਾ ਕਿਤੇ ਖੋਹ ਲੈਣ। ਲੇਕਿਨ ਹੋਣਾ ਨਹੀਂ ਹੈ ਕਿ ਅਜੇ ਵੀ ਸਿਸੋਦੀਆ ਦਾ ਕੇਸ ਚੱਲਦਾ ਵਾ ਤੇ ਹੁਣ ਤੋਂ 6-7 ਮਹੀਨੇ ਬਾਅਦ ਦਿੱਲੀ ਦੇ ਵਿੱਚ ਵਿਧਾਨ ਸਭਾ ਦੀ ਚੋਣ ਆ।
ਬਿਲਕੁਲ।
ਇਹ ਹੁਣ ਮੰਤਰੀ ਬਣਨੋਂ ਆਪਣੀ ਚੋਣ 'ਚ ਵੱਧ ਇੰਟਰਸਟ ਲੈਣਗੇ, ਉੱਥੇ ਵੱਧ ਤਿਆਰੀ ਕਰਨਗੇ, ਲੋਕਾਂ ਨੂੰ ਮਿਲਣਗੇ ਵੀ ਚੋਣ ਕਿਵੇਂ ਲੜੀ ਜਾਣੀ ਆ। ਤੇ ਐਤਕੀ ਬੀਜੇਪੀ ਦੀ ਪੂਰੀ ਕੋਸ਼ਿਸ਼ ਆ ਵੀ ਐਤਕੀ ਆਮ ਆਦਮੀ ਪਾਰਟੀ ਨੂੰ ਉੱਥੇ ਠਿੱਬੀ ਮਾਰੀ ਜਾਵੇ ਤੇ ਲੋਕ ਦੁਖੀ ਨੇ। ਤੇ ਪਿਛਲੇ 2-3 ਸਾਲ ਹੋ ਗਏ ਜਦੋਂ ਬਰਸਾਤ ਹੁੰਦੀ ਹੈ ਦਿੱਲੀ ਪਾਣੀ ਨਾਲ ਭਰ ਜਾਂਦੀ ਹੈ। ਉਹ ਕਹਿੰਦੇ ਪਾਣੀ ਤੇ ਸਾਨੂੰ ਤੁਸੀਂ ਦੇ ਦਿੱਤਾ ਤੇ ਪਾਣੀ ਕੱਢਣ ਦਾ ਜਿਹੜਾ ਆ ਇਹਦਾ ਦੱਸੋ ਕੀ ਤਰੀਕਾ ਹੈਗਾ, ਇਹ ਕਿਉਂ ਆ ਰਿਹਾ ਵਾ? ਇਹਨਾਂ ਨੇ ਇਹ ਗੱਲ ਕਹੀ ਸੀ ਵੀ ਜਮਨਾ ਦੀ ਸਫਾਈ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਜਮਨਾ ਦੇ ਉੱਤੇ ਜਿਹੜੀ ਆ ਉਹ 23 ਕਿਲੋਮੀਟਰ ਦੇ ਵਿੱਚ 24 ਪੁਲ ਨੇ, 24 ਪੁਲ ਦੇ ਵਿੱਚ ਅੱਟ ਆ ਜਾਂਦੀ, ਅਜੇ ਤੱਕ ਉਹ ਸਾਫ਼ ਨਹੀਂ ਕੀਤੀ ਗਈ। ਜਿੰਨਾ ਚਿਰ ਉਹ ਸਾਫ਼ ਨਹੀਂ ਕੀਤੀ ਜਾਂਦੇ, ਬਕਾਇਦਾ ਤੌਰ ਤੇ ਪਾਣੀ ਸਹੀ ਤਰੀਕੇ ਨਾਲ ਨਿਕਲਦਾ ਨਹੀਂ, ਓਨਾ ਚਿਰ ਤੱਕ ਇਹ ਹੜ੍ਹ ਦਿੱਲੀ 'ਚ ਆਉਂਦੇ ਰਹਿਣਗੇ। ਉਹਨਾਂ ਚੀਜ਼ਾਂ ਤੋਂ ਲੋਕ ਦੁਖੀ ਨੇ, ਬਾਕੀ ਸੁਖੀ ਜ਼ਰੂਰ ਹੋਣਗੇ, ਲੇਕਿਨ ਇਹੋ ਜਿਹੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਕਈ ਕਈ ਦਿਨ ਤੁਹਾਡੀਆਂ ਜਿਹੜੀਆਂ ਕਰੋੜਾਂ ਦੀਆਂ ਕੋਠੀਆਂ, ਤੁਹਾਡਾ ਫਰਨੀਚਰ ਖਰਾਬ ਹੁੰਦਾ, ਤੁਹਾਡਾ ਸਮਾਨ ਖਰਾਬ ਹੁੰਦਾ, ਤੁਹਾਡੇ ਘਰਾਂ 'ਚ ਪਾਣੀ ਵੜ ਜਾਂਦਾ ਵਾ। ਲੋਕ ਇਹਨਾਂ ਨੂੰ ਲੈ ਕੇ ਦੁਖੀ ਜ਼ਰੂਰ ਹੈਗੇ ਨੇ ਜੀ।
ਜੀ ਭੱਟੀ ਸਾਹਿਬ, ਉਧਰ ਲਾਰੈਂਸ ਬਿਸ਼ਨੋਈ ਦਾ ਮੁੱਦਾ ਅੱਜ ਸੰਸਦ ਭਵਨ ਦੇ ਵਿੱਚ ਵੀ ਬੈਠਾ ਇੰਟਰਵਿਊਆਂ ਕਰੀ ਜਾਂਦਾ ਧੜਾ ਧੜ, ਤੇ ਟਾਈਮ ਬੜਾ ਥੋੜਾ ਮਿਲਦਾ ਰਾਜਾ ਵੜਿੰਗ ਹੋਣਾਂ ਨੂੰ।
ਵੇਖੋ ਜਿਹੜੇ ਰਾਜਾ ਵੜਿੰਗ ਹੋਰੀ ਆ ਉਹ ਠੀਕ ਆ, ਉਹਨਾਂ ਨੇ ਆਪਣੇ ਤਰੀਕੇ ਨਾਲ ਬਕਾਇਦਾ ਤੌਰ ਤੇ ਆਪਣੀ ਗੱਲ ਕੀਤੀ ਹੈ।
ਉਹਨਾਂ ਨੇ ਆਪਣੀ ਗੱਲ ਕੀਤੀ ਹੈ ਤੇ ਉਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਜਿਹੜਾ ਇਹ ਰਾਜਾ, ਜਿਹੜੀ ਇਹਦੀ ਇੰਟਰਵਿਊ ਹੋਈ ਆ, ਉਹ ਡੈਮੋਕ੍ਰੇਸੀ ਦਾ ਕਤਲ ਆ, ਲੋਕਾਂ ਨਾਲ ਖਿਲਵਾੜ ਆ। ਉਸ ਸੀਆਈਏ ਸਟਾਫ ਦੇ ਵਿੱਚ ਇੰਟਰਵਿਊ ਹੁੰਦੀ ਆ ਜਿੱਥੇ ਆਂਦੇ ਹੁੰਦੇ ਵੀ ਕਿਸੇ ਦੋਸ਼ੀ ਦਾ ਅਗਲੇ ਪੁਲਿਸ ਮਾਰ ਮਾਰ ਕੇ ਹੁਲੀਆ ਵਿਗਾੜ ਦਿੰਦੀ ਹੈ, ਉੱਥੋਂ ਉਹਨੂੰ ਵੀਆਈਪੀ ਟ੍ਰੀਟਮੈਂਟ ਮਿਲਦਾ ਵਾ। ਕੀ ਇਹਦੇ ਤੇ ਮੁੱਖ ਮੰਤਰੀ ਸਾਹਿਬ ਤੇ ਡੀਜੀਪੀ ਸਾਹਿਬ ਦੇ ਖਿਲਾਫ ਕੋਈ ਕਾਰਵਾਈ ਹੋਊ? ਲੇਕਿਨ ਉਹ ਸਪੀਕਰ ਦੀ ਬੀਬੀ ਸੀ, ਉਹ ਟੱਲੀਆਂ ਮਾਰੀ ਜਾਂਦੀ ਸੀ, ਉਹ ਆਪਣੀ ਬਹੁਤੀ ਗੱਲ ਧਿਆਨ ਬਹੁਤੀ ਗੱਲ ਕਰ ਨਹੀਂ ਸਕੇ। ਉਹਨਾਂ ਨੂੰ ਫਿਰ ਜਿਹੜਾ ਸੀ ਉਹ ਕਹਿੰਦੇ ਜੀ ਵੇਖੋ ਜਿਹੜੇ ਵਪਾਰੀ ਨੇ ਉਹਨਾਂ ਨੂੰ ਧਮਕੀਆਂ ਆ ਰਹੀਆਂ ਫਿਰੌਤੀਆਂ ਦੀਆਂ, ਤੇ ਬਹੁਤੇ ਤੇ ਪੁਲਿਸ ਨੂੰ ਦੱਸਦੇ ਹੀ ਨਹੀਂ ਤੇ ਆਪਣੇ ਦੇ ਦੂ ਕੇ ਵਿਚਾਰੀ ਫਿਰੌਤੀ ਦੇ ਕੇ ਤੇ ਆਪਣਾ ਗੁਜ਼ਾਰਾ ਕਰ ਰਹੇ ਨੇ। ਉਹ ਕਹਿੰਦੇ ਜੀ ਜਿਹੜੇ ਉੱਥੇ ਸਾਡੇ ਸਿੱਧੂ ਮੂਸੇਵਾਲਾ ਕੇਸ ਆ, ਉਹਦੇ ਵਿੱਚ ਵੀ ਬਕਾਇਦਾ ਤੌਰ ਤੇ ਇਹ ਕਾਤਲਾਂ ਸ਼ਾਮਲ, ਇਹ ਸਾਜ਼ਿਸ਼ ਸ਼ਾਮਲ ਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਉਹਦੀ ਇੰਟਰਵਿਊ ਹੁੰਦੀ ਆ ਉਹਦੇ ਵਿੱਚ ਆਪਣੀ ਸੀਆਈਏ ਸਟਾਫ ਦੇ ਵਿੱਚ, ਫਿਰ ਇਹ ਜਵਾਬ ਦੇਵੇ ਸਰਕਾਰ। ਅਸੀਂ ਤੇ ਕਹਿੰਦੇ ਵੀ ਮੁੱਖ ਮੰਤਰੀ ਤੇ ਡੀਜੀਪੀ ਉੱਥੋਂ ਅਸਤੀਫਾ ਦੇਣ, ਪਾਸੇ ਹੋਣ, ਇਹਦੇ ਲੋਕ ਸਭਾ 'ਚ ਕੋਈ ਕਾਰਵਾਈ ਕੀਤੀ ਜਾਊਗੀ? ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸ਼ੁਕਰੀਆ, ਸ਼ੁਕਰੀਆ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
Subscribe to One India channel and never miss an update.